ਸਤਿ ਸ਼੍ਰੀ ਅਕਾਲ ਦੋਸਤੋ, ਤਰੀਕ ਅੱਜ ਦੋ ਪਹਿਲੇ ਮਹੀਨੇ ਦੀ ਤੇ ਮਾਰਕੀਟ ਓਪਨ ਹੋਣ 'ਚ ਤਕਰੀਬਨ ਪੰਜ ਮਿੰਟ ਬਾਕੀ ਨੇ। ਪ੍ਰੀ ਮਾਰਕੀਟ ਓਪਨਿੰਗ ਸੈਸ਼ਨ ਦੇ ਵਿੱਚ ਕਿਹੜਾ ਲੈਵਲ ਨਜ਼ਰ ਆ ਰਿਹਾ, ਮਾਰਕੀਟ ਕਿੱਥੇ ਓਪਨ ਹੋ ਰਹੀ ਹੈ? ਮਾਰਕੀਟ ਲਗਭਗ ਇਸ ਲੈਵਲ ਤੇ ਸੱਤ ਸੌ ਅੱਸੀ ਦੇ ਲਾਗੇ ਤੱਕ ਓਪਨ ਹੋ ਰਹੀ ਹੈ ਜੀ, ਇਸ ਲੈਵਲ ਤੇ, ਰਾਈਟ। ਤੇ ਜੇ ਆਪਾਂ ਇੰਪੋਰਟੈਂਟ ਲੈਵਲ ਦੀ ਗੱਲ ਕਰੀਏ ਤਾਂ ਥੱਲੇ ਸੀ ਪੀ ਆਰ ਹੈ, ਇੱਕ ਡਿਮਾਂਡ ਜ਼ੋਨ, ਸੌਰੀ, ਇੱਕ ਸਪੋਰਟ ਦੀ ਤਰ੍ਹਾਂ ਕੰਮ ਕਰ ਸਕਦਾ ਹੈ, ਰਾਈਟ। ਤੇ TREND ਕੀ ਨਜ਼ਰ ਆ ਰਿਹਾ? ਜੇ ਆਪਾਂ TREND ਵੇਖਣ ਦੀ ਕੋਸ਼ਿਸ਼ ਕਰਦੇ ਹਾਂ, ਤੁਸੀਂ ਵੇਖੋ ਇਹ ਮਾਰਕੀਟ ਕੀ ਕਰ ਰਹੀ ਹੈ। ਇਸ ਹਾਈ ਨੂੰ ਬ੍ਰੇਕ ਕਰਕੇ ਇਹ ਹਾਈ ਲਾਇਆ, ਫਿਰ ਇਹ ਹਾਈ ਲਾਇਆ, ਫਿਰ ਇਹ ਹਾਈ ਲਾਇਆ, ਫਿਰ ਇਹ ਲਾਈ ਹੈ। ਮਤਲਬ ਦੁਬਾਰਾ ਪਿਛਲੇ ਲੋ ਤੇ ਨੇੜੇ ਨਹੀਂ ਜਾ ਰਹੀ, ਨਵਾਂ ਹਾਇਰ ਹਾਈ ਲੱਗ ਰਿਹਾ ਪਿਛਲੇ ਦੋ ਦਿਨਾਂ ਤੋਂ, ਰਾਈਟ। ਪੰਜ ਮਿੰਟ ਦੇ ਟਾਈਮ ਫਰੇਮ ਦੀ ਆਪਾਂ ਗੱਲ ਕਰ ਰਹੇ ਹਾਂ। ਤੇ ਜੇਕਰ ਇਹਨੂੰ ਵਨ ਡੇ ਟਾਈਮ ਫਰੇਮ 'ਚ ਆਪਾਂ ਵੇਖਣ ਦੀ ਕੋਸ਼ਿਸ਼ ਕਰੀਏ ਤਾਂ ਵਨ ਡੇ ਟਾਈਮ ਫਰੇਮ 'ਚ ਕੀ ਨਜ਼ਰ ਆਉਂਦਾ ਹੈ? ਤੁਸੀਂ ਵੇਖੋ, ਆਪਾਂ ਵਨ ਡੇ ਟਾਈਮ ਫਰੇਮ ਜਦੋਂ ਵੇਖਦੇ ਆ ਤਾਂ ਇਹ ਵਾਲੀ ਜੋ TREND ਲਾਈਨ ਹੈ, ਇਹ ਵਾਲੀ ਜੋ TREND ਲਾਈਨ ਹੈ, ਇੱਥੇ ਮਾਰਕੀਟ ਵਾਰ-ਵਾਰ ਸਪੋਰਟ ਲੈ ਰਹੀ ਹੈ ਵਨ ਡੇ ਟਾਈਮ ਫਰੇਮ ਦੇ ਵਿੱਚ, ਰਾਈਟ। ਤੇ ਹੁਣ ਪਿਛਲੇ ਦੋ ਦਿਨਾਂ ਤੋਂ ਜਦੋਂ ਮਾਰਕੀਟ ਇਸ ਲੈਵਲ ਤੇ ਆਈ ਹੈ, ਜਦੋਂ ਮਾਰਕੀਟ ਇਸ ਲੈਵਲ ਤੇ ਆਈ ਹੈ ਤਾਂ ਇਸ ਲੈਵਲ ਤੇ ਆ ਕੇ ਸਪੋਰਟ ਲਈ ਹੈ ਮਾਰਕੀਟ ਨੇ, ਰਾਈਟ। ਜਿਸ ਕਰਕੇ ਸਪੋਰਟ ਲੈਣ ਤੋਂ ਬਾਅਦ ਮਾਰਕੀਟ ਪਿਛਲੇ ਦੋ ਦਿਨ ਤੋਂ ਇਸ ਤਰ੍ਹਾਂ ਦੀ ਫਾਰਮੇਸ਼ਨ ਦੇ ਵਿੱਚ ਉੱਪਰ ਜਾ ਰਹੀ ਹੈ ਲਗਾਤਾਰ, ਰਾਈਟ। ਸੋ ਅੱਜ ਵੀ ਜੇਕਰ ਮਾਰਕੀਟ ਨੇ ਆਪਾਂ ਨੂੰ ਕਿਤੇ ਬੁਲਿਸ਼ ਐਂਟਰੀ ਦਾ ਮੌਕਾ ਦਿੱਤਾ ਸੀ ਪੀ ਆਰ ਦੇ ਨੇੜੇ ਜਾਂ ਕੱਲ ਦੇ ਹਾਈ ਹਾਈ ਦੀ ਬ੍ਰੇਕਆਊਟ ਦੇ ਨੇੜੇ, ਤਾਂ ਇਹ ਵਾਲਾ ਜੋ ਲੈਵਲ ਹੈ ਤੇਈ ਹਜ਼ਾਰ ਸਾਢੇ ਨੌ ਸੌ ਜਾਂ ਤੇਈ ਹਜ਼ਾਰ ਨੌ ਸੌ ਤੀਹ ਚਾਲੀ ਦਾ ਲੈਵਲ ਇਹ ਆ ਸਕਦਾ ਹੈ। ਇਹ ਕਿਉਂ ਇਹ ਇਹ ਲੈਵਲ ਹੁਣ ਕਿਹੜਾ ਇੰਪੋਰਟੈਂਟ ਲੈਵਲ ਹੈ? ਇੱਥੋਂ ਮਾਰਕੀਟ ਲਗਾਤਾਰ ਡਿੱਗੀ ਹੈ ਇਸ ਜਗ੍ਹਾ ਤੋਂ। ਸੋ ਇਹ ਵਾਲਾ ਜੋ ਲੈਵਲ ਹੈ ਤੇਈ ਹਜ਼ਾਰ ਨੌ ਸੌ ਦਾ ਲੈਵਲ, ਇਹ ਵਾਲਾ ਲੈਵਲ ਅੱਜ ਆ ਸਕਦਾ ਹੈ। ਜੇਕਰ ਮਾਰਕੀਟ ਨੇ ਕਿਤੇ ਬੁਲਿਸ਼ ਸਾਈਨ ਦਿੱਤਾ ਤਾਂ ਆਪਾਂ ਉੱਪਰ ਦੀ ਐਂਟਰੀ ਪਲਾਨ ਕਰਾਂਗੇ। ਸੀ ਪੀ ਆਰ ਦੇ ਨੇੜੇ ਪਲਾਨ ਕਰ ਸਕਦੇ ਹਾਂ ਜਾਂ ਕੱਲ ਹਾਈ ਬ੍ਰੇਕਆਊਟ ਦੇ ਬੇਸ ਤੇ ਆਪਾਂ ਪਲਾਨ ਕਰ ਸਕਦੇ ਹਾਂ। ਸੋ ਵੇਟ ਕਰਾਂਗੇ ਆਪਾਂ ਪ੍ਰੋਪਰ ਆਪਣੇ ਸੈਟਅਪ ਦੇ ਅਕੋਰਡਿੰਗ ਕਿੱਥੇ ਆਪਾਂ ਨੂੰ ਮੌਕਾ ਮਿਲਦਾ ਹੈ, ਉਹਦੇ ਅਕੋਰਡਿੰਗ ਆਪਾਂ ਐਂਟਰੀ ਪਲਾਨ ਕਰਾਂਗੇ। ਸੋ ਅੱਜ ਦੀ ਜੋ ਪਹਿਲੀ ਐਂਟਰੀ ਹੈ ਜੀ, ਉਹ ਆਪਾਂ ਲੈ ਲਈ ਹੈ। ਐਂਟਰੀ ਜਿਵੇਂ ਕਿ ਆਪਾਂ ਮਾਰਕੀਟ ਖੁੱਲਣ ਤੋਂ ਪਹਿਲਾਂ ਇੱਕ ਉਮੀਦ ਲਾ ਕੇ ਚੱਲ ਰਹੇ ਸੀ ਕਿ ਮਾਰਕੀਟ ਅੱਜ ਜਿਵੇਂ ਕਿ ਪਿਛਲੇ ਦੋ ਦਿਨਾਂ ਤੋਂ ਬੁਲਿਸ਼ ਹੈ, ਜਿਹੜਾ ਉਹ ਮੋਮੈਂਟਮ ਹੈ ਕੰਟੀਨਿਊ ਰਹੇਗਾ। ਉਸ ਪ੍ਰੈਡਿਕਸ਼ਨ ਦੇ ਅਕੋਰਡਿੰਗ ਹੀ ਆਪਾਂ ਬੁਲਿਸ਼ ਸਾਈਡ ਦੀ ਐਂਟਰੀ ਪਲਾਨ ਕੀਤੀ ਹੈ ਜੀ। ਐਂਟਰੀ ਦਾ ਲੈਵਲ ਕੀ ਹੈ ਜੀ? ਐਂਟਰੀ ਆਪਾਂ ਲਈ ਹੈ ਇਸ ਲੈਵਲ ਤੇ, ਜਦੋਂ ਆ ਇਹ ਵਾਲੀ ਇੱਕ ਬੁਲਿਸ਼ ਪ੍ਰੋਪਰ ਬਾਡੀ ਵਾਲੀ ਕੈਂਡਲ ਬਣੀ ਹੈ, ਤੇਈ ਹਜ਼ਾਰ ਸੱਤ ਸੌ ਚੁਰਾਸੀ ਤੇ ਆਪਣੀ ਐਂਟਰੀ ਹੋਈ ਹੈ ਜੀ, ਰਾਈਟ। ਤੇ ਸਟਾਪ ਲਾਸ ਕਿੱਥੇ ਆਪਣਾ ਜੀ? ਸਟਾਪ ਲਾਸ ਹੈ ਇਸ ਲੈਵਲ ਤੇ, ਇਸ ਕੈਂਡਲ ਤੋਂ ਥੱਲੇ ਆਪਣਾ ਸਟਾਪ ਲਾਸ ਹੈ, ਰਾਈਟ। ਇਹ ਆਪਾਂ ਐਸ ਐਲ ਲੈਵਲ ਮਾਰਕ ਕਰ ਦਿੰਨੇ ਆ।
S L level. ਤੇ ਐਂਟਰੀ ਦਾ ਇੱਕ ਕਾਰਨ ਤਾਂ ਇਹ ਹੋ ਗਿਆ, ਇਹ ਪ੍ਰੋਪਰ ਬੁਲਿਸ਼ ਕੈਂਡਲ ਬਣੀ ਹੈ। ਬਣੀ ਕਿੱਥੇ ਆ? ਕੱਲ ਦੀ ਕਲੋਜ਼ਿੰਗ ਤੇ। ਇਹ ਵਾਲੀ ਜੋ ਕੈਂਡਲ ਹੈ ਨਾ, ਇਹ ਕੱਲ ਦੀ ਕਲੋਜ਼ਿੰਗ ਹੈ, ਤੁਹਾਨੂੰ ਨਜ਼ਰ ਆ ਰਿਹਾ ਹੋਏਗਾ। ਇਹ ਲਾਸਟ ਕੈਂਡਲ ਸੀ ਕੱਲ ਦੀ, ਤੇ ਬਿਲਕੁਲ ਕਲੋਜ਼ਿੰਗ ਤੋਂ ਥੱਲੇ ਇੱਕ ਵੀ ਕੈਂਡਲ ਕਲੋਜ਼, ਕੱਲ ਦੀ ਕਲੋਜ਼ਿੰਗ ਤੋਂ ਥੱਲੇ ਇੱਕ ਵੀ ਕੈਂਡਲ ਨੇ ਕਲੋਜ਼ਿੰਗ ਨਹੀਂ ਦਿੱਤੀ। ਸੋ ਇਸ ਜਗ੍ਹਾ ਤੇ ਜਦੋਂ ਇਹ ਬੁਲਿਸ਼ ਕੈਂਡਲ ਬਣੀ ਹੈ, ਉਦੋਂ ਆਪਾਂ ਐਂਟਰੀ ਲਈ ਹੈ। ਦੂਜਾ ਕਾਰਨ ਕੀ ਐਂਟਰੀ ਦਾ ਜੀ? ਦੂਜਾ ਕਾਰਨ ਹੈ ਬੈਂਕ ਨਿਫਟੀ। ਬੈਂਕ ਨਿਫਟੀ ਜਿਵੇਂ ਹੀ ਸੀ ਪੀ ਆਰ ਤੇ ਆਇਆ, ਸੀ ਪੀ ਆਰ ਤੇ ਪ੍ਰੋਪਰ ਬੁਲਿਸ਼ ਕੈਂਡਲ ਬਣੀ ਹੈ। ਸੀ ਪੀ ਆਰ ਇੱਕ ਐਜ਼ ਏ ਸਪੋਰਟ ਕੰਮ ਕਰ ਰਿਹਾ ਬੈਂਕ ਨਿਫਟੀ ਦੇ ਵਿੱਚ, ਤੇ ਜਿਸ ਕਰਕੇ ਆਪਾਂ ਨੂੰ ਕੌਨਫੀਡੈਂਸ ਆਇਆ ਤੇ ਆਪਾਂ ਇਸ ਜਗ੍ਹਾ ਤੇ ਨਿਫਟੀ ਦੇ ਵਿੱਚ ਐਂਟਰੀ ਲੈ ਲਈ, ਰਾਈਟ। ਤੇ ਹੁਣ ਅਗਲੀ ਗੱਲ ਜੀ, ਆਪਣਾ ਟਾਰਗੇਟ ਕਿੱਥੇ ਹੋਏਗਾ? ਵੇਖੋ, ਅੱਜ ਵੀਰਵਾਰ ਹੈ, ਐਕਸਪਾਇਰੀ ਹੈ, ਆਪਾਂ ਕੋਸ਼ਿਸ਼ ਕਰਾਂਗੇ ਕਿ ਟਾਰਗੇਟ ਥੋੜਾ ਵੱਡਾ ਲਿਆ ਜਾਵੇ। ਇੱਕ is to to ਤੇ ਜਾ ਕੇ ਆਪਾਂ ਸਟਾਪ ਜਿਹੜਾ ਸਟਾਪ ਲਾਸ ਹੈ ਨਾ, ਉਹ ਆਪਾਂ ਐਂਟਰੀ ਪੁਆਇੰਟ ਤੇ ਟ੍ਰੇਲ ਜ਼ਰੂਰ ਕਰਾਂਗੇ, ਬਟ ਜਿਹੜਾ ਪ੍ਰੀਮੀਅਮ ਡਿਕੇ ਦਾ ਨਾ, ਉਹਦਾ ਲਾਭ ਲੈਣ ਦੀ ਆਪਾਂ ਕੋਸ਼ਿਸ਼ ਕਰਾਂਗੇ। ਜਿਵੇਂ ਕਿ ਇੱਥੇ ਐਂਟਰੀ ਹੈ, ਇੱਥੇ ਸਟਾਪ ਲਾਸ ਹੈ, ਰਾਈਟ। ਤਾਂ ਇੱਕ is to to ਤਾਂ ਆਪਣਾ ਇਸ ਪੀਵਟ ਤੇ ਨੇੜੇ ਪੂਰਾ ਹੋ ਜਾਣਾ ਹੈ। ਇਹ ਜੋ ਪੀਵਟ ਹੈ ਨਾ, ਅਪਰੋਕਸ ਇੱਕ ਦੇ ਅਗੇਂਸਟ ਡੇਢ ਤਾਂ ਆਪਾਂ ਨੂੰ ਆ ਚੁੱਕਾ ਹੈ, ਰਾਈਟ। ਬਟ ਜਿਹੜਾ ਆਪਣਾ ਟਾਰਗੇਟ ਹੈ, ਆਪਾਂ ਇੱਕ is to to ਤੋਂ ਵੀ ਥੋੜਾ ਜਿਹਾ ਉੱਪਰ ਪਲਾਨ ਕੀਤਾ ਅੱਜ ਕਿ ਤੇਈ ਹਜ਼ਾਰ ਅੱਠ ਸੌ ਸੱਠ ਸੱਤਰ ਦੇ ਲਾਗੇ ਤੱਕ ਉੱਪਰ ਮਾਰਕੀਟ ਜਾਏਗੀ, ਫਿਰ ਆਪਾਂ ਆਪਦਾ ਐਗਜ਼ਿਟ ਪਲਾਨ ਕਰਾਂਗੇ। ਬਟ ਉਸ ਤੋਂ ਪਹਿਲਾਂ ਮਾਰਕੀਟ ਨੂੰ ਜਿਹੜਾ ਇਹ ਕੱਲ ਦਾ ਹਾਈ ਹੈ ਨਾ, ਇਸ ਹਾਈ ਨੂੰ ਪ੍ਰੋਪਰ ਇੱਕ ਸਹੀ ਤਰੀਕੇ ਨਾਲ ਬ੍ਰੇਕ ਕਰਨਾ ਹੋਏਗਾ। ਫਿਲਹਾਲ ਕੱਲ ਦੇ ਹਾਈ ਦੇ ਨੇੜੇ ਹੋਣਾ ਇੱਕ ਤਰ੍ਹਾਂ ਦੀ ਰਿਜੈਕਸ਼ਨ ਆ ਰਹੀ ਹੈ, ਰਾਈਟ। ਜੇਕਰ ਕੱਲ ਦੇ ਹਾਈ ਨੂੰ ਪ੍ਰੋਪਰ ਸਹੀ ਤਰ੍ਹਾਂ ਬ੍ਰੇਕ ਕਰਦੀ ਹੈ ਮਾਰਕੀਟ, ਤਾਂ ਫਿਰ ਆਪਾਂ ਇਹ ਸੋਚ ਸਕਦੇ ਹਾਂ ਕਿ ਮਾਰਕੀਟ ਜਿਹੜਾ ਆਪਣਾ ਟਾਰਗੇਟ ਹੈ ਤੇਈ ਹਜ਼ਾਰ ਅੱਠ ਸੌ ਸੱਤਰ ਅੱਸੀ ਦਾ, ਬੜਾ ਈਜ਼ੀਲੀ ਆ ਜਾਏਗਾ, ਰਾਈਟ। ਸੋ ਬਣੇ ਹੋਏ ਆ ਜੀ ਟ੍ਰੇਡ 'ਚ, ਵੇਟ ਕਰਦੇ ਹਾਂ ਕੀ ਆਊਟਪੁੱਟ ਆਉਂਦਾ। ਸੋ ਦੋਸਤੋ, ਆਪਾਂ ਨੂੰ ਟ੍ਰੇਡ ਲੈਣ ਨੂੰ ਲਗਭਗ ਅੱਧਾ ਪੌਣਾ ਘੰਟਾ ਹੋ ਗਿਆ ਤੇ ਟ੍ਰੇਡ 'ਚ ਆਪਾਂ ਬਣੇ ਹੋਏ ਆ, ਬਟ ਮਾਰਕੀਟ ਜੋ ਹੈ ਕਾਫੀ ਵੋਲੇਟਾਈਲ ਹੈ। ਮਤਲਬ ਵੇਖੋ, ਲੰਬੇ ਲੰਬੇ ਵਿਕ ਬਣ ਰਹੀਆਂ ਨੇ ਉੱਪਰ ਥੱਲੇ, ਕਦੀ ਥੱਲੀ ਸਾਈਡ ਤੇ, ਕਦੀ ਉੱਪਰਲੀ ਸਾਈਡ ਤੇ, ਰਾਈਟ। ਤੇ ਜਦੋਂ ਮਾਰਕੀਟ ਨੇ ਇਹ ਪਹਿਲੀ ਕੈਂਡਲ ਦਾ ਹਾਈ ਬ੍ਰੇਕ ਕੀਤਾ ਹੈ ਨਾ, ਇਹ ਵਾਲਾ ਹਾਈ ਜਦੋਂ ਬ੍ਰੇਕ ਹੋ ਗਿਆ ਫਸਟ ਕੈਂਡਲ ਦਾ ਹਾਈ, ਹੁਣ ਇਹ ਐਜ਼ ਏ ਸਪੋਰਟ ਕੰਮ ਕਰ ਰਿਹਾ ਹੈ, ਰਾਈਟ। ਇਹ ਫਸਟ ਕੈਂਡਲ ਦਾ ਹਾਈ ਸੀਗਾ, ਇਹ ਵਾਲੀ ਵਿਕ, ਇਹ ਬ੍ਰੇਕ ਹੋਣ ਤੋਂ ਬਾਅਦ ਮਾਰਕੀਟ ਨੇ ਦੁਬਾਰਾ ਇਹਦੀ ਸਪੋਰਟ ਲੈ ਕੇ ਅਪਸਾਈਡ ਮੋਮੈਂਟਮ ਸ਼ੁਰੂ ਕਰ ਲਿਆ, ਠੀਕ ਹੈ। ਬਟ ਹੁਣ ਇੱਕ ਦਿੱਕਤ ਆ ਰਹੀ ਹੈ, ਉਹ ਕੀ ਹੈ ਕਿ ਬੈਂਕ ਨਿਫਟੀ ਹੈ ਨਾ ਜੋ ਫਸਟ ਕੈਂਡਲ ਦਾ ਹਾਈ ਬ੍ਰੇਕ ਨਹੀਂ ਕਰ ਪਾ ਰਿਹਾ।
ਜੋ ਫਸਟ ਕੈਂਡਲ ਦਾ ਹਾਈ ਹੈ, ਇਹਨੂੰ ਬ੍ਰੇਕ, ਲਗਾਤਾਰ ਰਿਜੈਕਸ਼ਨ ਆ ਰਹੀ ਹੈ ਇਸ ਲੈਵਲ ਤੋਂ। ਜਿੰਨਾ ਟਾਈਮ ਇਹ ਬੈਂਕ ਨਿਫਟੀ ਇਸ ਲੈਵਲ ਨੂੰ ਬ੍ਰੇਕ ਨਹੀਂ ਕਰਦਾ, ਤਾਂ ਨਿਫਟੀ ਲਈ ਵੀ ਜਿਹੜੇ ਅਗਲੇ ਲੈਵਲ ਨੇ ਉਹ ਨਹੀਂ ਖੁੱਲਣਗੇ, ਰਾਈਟ? ਸੋ ਇਸ ਕਰਕੇ ਦੋਨਾਂ ਦਾ ਹੀ ਆਪਦੇ ਆਪਦੇ ਲੈਵਲ ਨੂੰ ਬ੍ਰੇਕ ਕਰਨਾ ਜ਼ਰੂਰੀ ਹੈ। ਬਟ ਇੱਕ ਟੂ ਆਪਣਾ ਆ ਚੁੱਕਾ ਹੈ। ਤੁਸੀਂ ਵੇਖੋ, ਆਪਾਂ ਇੱਥੇ ਐਂਟਰ ਹੋਏ ਸੀਗੇ ਇਸ ਜਗ੍ਹਾ ਤੇ, ਇੱਥੇ ਆਪਣਾ ਸਟਾਪ ਲਾਸ ਸੀਗਾ, ਸੌਰੀ, ਇਸ ਜਗ੍ਹਾ ਤੇ ਆਪਣਾ ਸਟਾਪ ਲਾਸ ਸੀਗਾ, ਰਾਈਟ? ਲਗਭਗ ਇਸ ਲੈਵਲ ਤੇ ਕੈਂਡਲ ਦੇ ਕਲੋਜ਼ਿੰਗ ਨੇੜੇ ਆਪਣੀ ਐਂਟਰੀ ਸੀ ਤੇ ਇੱਕ ਟੂ ਤੋਂ ਵੀ ਕਿਤੇ ਨਾ ਕਿਤੇ ਵੱਧ ਹੀ ਆ ਚੁੱਕਾ ਹੈ। ਬਟ ਆਪਾਂ ਬਾਹਰ ਨਹੀਂ ਨਿਕਲੇ। ਆਪਾਂ ਜੋ ਆਪਦਾ ਸਟਾਪ ਲਾਸ ਹੈ ਨਾ, ਉਹ ਐਂਟਰੀ ਪੁਆਇੰਟ ਤੇ ਟ੍ਰੇਲ ਕਰਤਾ ਹੈ, ਰਾਈਟ? ਟ੍ਰੇਲ ਤਾਂ ਕੀਤਾ ਹੈ ਕਿ ਉਮੀਦ ਲਾ ਕੇ ਚੱਲ ਰਹੇ ਹਾਂ ਕਿ ਮਾਰਕੀਟ ਜਿਹੜਾ ਮੋਮੈਂਟਮ ਹੈ ਨਾ, ਕੰਟੀਨਿਊ ਕਰੇਗੀ। ਇਹ ਮਾਰਕੀਟ ਮਤਲਬ ਜਿਹੜਾ ਤੇਈ ਹਜ਼ਾਰ ਨੌ ਸੌ ਦਾ ਲੈਵਲ ਹੈ, ਇਹਨੂੰ ਟੱਚ ਕਰਨ ਦੇ ਚਾਂਸਸ ਕਾਫੀ ਜ਼ਿਆਦਾ ਬਣੇ ਹੋਏ ਨੇ ਤੇ ਇਹੀ ਉਮੀਦ ਹੈ ਕਿ ਬੈਂਕ ਨਿਫਟੀ ਵੀ ਜਿਹੜਾ ਡੇ ਦਾ ਹਾਈ ਹੈ ਨਾ, ਇਹਨੂੰ ਬ੍ਰੇਕ ਕਰੇਗਾ ਤੇ ਨਿਫਟੀ ਦਾ ਜਿਹੜਾ ਬੁਲਿਸ਼ ਮੋਮੈਂਟਮ ਹੈ, ਇਹ ਕੰਟੀਨਿਊ ਰਹੇਗਾ। ਸੋ ਇਸ ਕਰਕੇ ਆਪਾਂ ਜਿਹੜਾ ਸਟਾਪ ਲਾਸ ਹੈ ਆਪਣਾ ਨੋ ਪ੍ਰੋਫਿਟ ਨੋ ਲਾਸ ਵਾਲੇ ਲੈਵਲ ਤੇ ਟ੍ਰੇਲ ਕਰਤਾ ਹੈ। ਟ੍ਰੇਡ 'ਚ ਆਪਾਂ ਬਣੇ ਹੋਏ ਆ। ਜੋ ਪ੍ਰੀਮੀਅਮ ਡਿਕੇ ਆ, ਉਹਦਾ ਲਾਭ ਲੈਣ ਦੀ ਕੋਸ਼ਿਸ਼ ਆਪਾਂ ਕਰਾਂਗੇ, ਆਪਾਂ ਨੂੰ ਮੈਕਸਿਮਮ ਜੋ ਵੀ ਬੈਨੀਫਿਟ ਹੋਏਗਾ। ਤੇ ਇੱਕ ਦੇ ਅਗੇਂਸਟ ਢਾਈ ਜਾਂ ਤਿੰਨ ਦੇ ਕਿਤੇ ਵੀ ਇੱਥੇ ਜਦੋਂ ਕਦੇ ਆਪਾਂ ਨੂੰ ਬੇਰਿਸ਼ ਮੋਮੈਂਟਮ ਸ਼ੋ ਹੋਏਗਾ, ਆਪਾਂ ਉਦੋਂ ਐਗਜ਼ਿਟ ਕਰ ਜਾਵਾਂਗੇ। ਫਿਲਹਾਲ ਇਸ ਟ੍ਰੇਡ ਦੇ ਵਿੱਚ ਆਪਾਂ ਬਣੇ ਹੋਏ ਆ ਸਟਾਪ ਲਾਸ ਟ੍ਰੇਲ ਕਰਕੇ। ਸੋ ਦੋਸਤੋ, ਮੈਂ ਆਪਦੇ ਟ੍ਰੇਡ ਦੇ ਵਿੱਚੋਂ ਨਿਕਲਣ ਦਾ ਫੈਸਲਾ ਲਿਆ ਹੈ। ਮੇਬੀ ਇਹ ਫੈਸਲਾ ਸਹੀ ਹੈ ਜਾਂ ਗਲਤ ਹੈ, ਇਹ ਤਾਂ ਟਾਈਮ ਪੈਣ ਤੇ ਪਤਾ ਲੱਗੇਗਾ। ਮੇਰੀ ਮਾਰਕੀਟ ਹੋ ਸਕਦਾ ਹੋਰ ਉੱਪਰ ਜਾਵੇ, ਬਟ ਮੈਂ ਇੱਥੇ ਐਗਜ਼ਿਟ ਕਰ ਗਿਆ। ਐਗਜ਼ਿਟ ਦਾ ਕਾਰਨ ਕੀ ਹੈ ਕਿ ਮੈਨੂੰ ਮੇਰਾ ਟ੍ਰੇਡ ਜਿਹੜਾ ਸੀ ਨਾ, ਇੱਕ ਟੂ ਆਉਣ ਤੋਂ ਬਾਅਦ ਕਾਫੀ ਰਿਸਕੀ ਲੱਗ ਰਿਹਾ ਸੀਗਾ ਕਿ ਕਿਤੇ ਰਿਵਰਸ ਨਾ ਕਰ ਜਾਏ ਮਾਰਕੀਟ। ਕਿਉਂਕਿ ਕਾਰਨ ਕੀ ਹੈ, ਤੁਸੀਂ ਇਹ ਵੇਖੋ, ਵਿਕ ਬਣੀ ਆ ਉੱਪਰਲੀ ਸਾਈਡ ਤੇ, ਇੱਥੇ ਲਗਾਤਾਰ ਵਿਕ ਬਣ ਰਹੀਆਂ ਨੇ ਇਸ ਏਰੀਏ ਦੇ ਵਿੱਚ, ਵਾਰ-ਵਾਰ ਵਾਰ-ਵਾਰ ਰਿਜੈਕਸ਼ਨ ਆ ਰਹੀ ਹੈ। ਤੇ ਦੂਜੇ ਪਾਸੇ ਜੋ ਬੈਂਕ ਨਿਫਟੀ ਹੈ, ਬੈਂਕ ਨਿਫਟੀ ਇਸ ਹਾਈ ਨੂੰ ਬ੍ਰੇਕ ਨਹੀਂ ਕਰ ਪਾ ਰਿਹਾ। ਜਿਵੇਂ ਹੀ ਇਹ ਬ੍ਰੇਕ ਕਰਨ ਦੀ ਕੋਸ਼ਿਸ਼ ਕਰਦਾ, ਉੱਪਰੋਂ ਇਮੀਡੀਏਟ ਰਿਜੈਕਸ਼ਨ ਆਉਂਦੀ ਹੈ। ਸੋ ਇਸ ਤਰ੍ਹਾਂ ਦਾ ਟ੍ਰੇਡ ਰਿਸਕੀ ਬਣ ਜਾਂਦਾ ਜਦੋਂ ਦੋਵਾਂ ਸਾਈਡ ਤੇ ਦੋਵਾਂ ਸਾਈਡ ਤੋਂ ਬਰਾਬਰ ਜ਼ੋਰ ਲੱਗ ਰਿਹਾ ਹੋਵੇ। ਤੇ ਜੇਕਰ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਤੁਸੀਂ ਆਲਰੇਡੀ ਪ੍ਰੋਫਿਟ ਇੱਕ ਗੇਨ ਕਰ ਚੁੱਕੇ ਹੋ, ਤਾਂ ਬਾਹਰ ਨਿਕਲਣਾ ਹੀ ਇੱਕ ਸਮਝਦਾਰੀ ਹੈ, ਤਾਂ ਕਿ ਤੁਹਾਡਾ ਜਿਹੜਾ ਪ੍ਰੋਫਿਟ ਹੈ ਉਹ ਸੇਫ ਹੋਵੇ। ਤੇ ਮੈਂ ਕੁਝ ਐਕਸਪਾਇਰੀ ਵਾਲੇ ਦਿਨ ਮਾਰਕੀਟ ਵੋਲੇਟਾਈਲ ਵੀ ਹੋ ਜਾਂਦੀ ਹੈ, ਸੋ ਇਸ ਕਰਕੇ ਮੈਂ ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦਾ ਹੋਇਆ ਆਪਦੇ ਟ੍ਰੇਡ ਦੇ ਵਿੱਚੋਂ ਬਾਹਰ ਨਿਕਲ ਗਿਆ। ਮੈਂ ਰਿਪੀਟ ਕਰਦਾ ਕਿ ਟ੍ਰੇਡ ਮੈਂ ਕਿਉਂ ਲਿਆ ਸੀਗਾ, ਉਹ ਆਪਾਂ ਗੱਲ ਕਰਦੇ ਹਾਂ।
ਟ੍ਰੇਡ ਲੈਣ ਦਾ ਕਾਰਨ ਦੋਸਤੋ, ਇੱਕ ਤਾਂ ਆਪਾਂ ਜਿਵੇਂ ਕਿ ਮਾਰਕੀਟ ਖੁੱਲ੍ਹਣ ਤੋਂ ਪਹਿਲਾਂ ਗੱਲ ਕਰ ਰਹੇ ਸੀ ਕਿ ਮਾਰਕੀਟ ਆਲ ਓਵਰ ਜੋ TREND ਹੈ ਨਾ, ਉਹ ਬੁਲਿਸ਼ ਬਣਿਆ ਹੋਇਆ ਹੈ, ਠੀਕ ਹੈ। ਜੋ ਆਲ ਓਵਰ TREND ਹੈ, ਪਿਛਲੇ ਦਿਨ ਤੋਂ, ਪਿਛਲੇ ਕਈ ਦਿਨਾਂ ਤੋਂ ਮਾਰਕੀਟ ਹਾਈਅਰ ਹਾਈ ਬਣਾਉਂਦੀ ਹੋਈ ਉੱਪਰ ਨੂੰ ਜਾ ਰਹੀ। ਪਿਛਲਾ ਹਾਈ ਬ੍ਰੇਕ ਕਰਦੀ, ਨਵਾਂ ਹਾਈ ਲੱਗ ਜਾਂਦਾ ਹੈ, ਪਿਛਲਾ ਹਾਈ ਬ੍ਰੇਕ ਕਰਦੀ ਹੈ, ਅੱਜ ਫਿਰ ਨਵਾਂ ਹਾਈ ਲੱਗ ਗਿਆ, ਰਾਈਟ। ਸੋ ਇਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਆਪਾਂ ਐਂਟਰੀ ਜਿਹੜੀ ਪਲਾਨ ਕੀਤੀ ਸੀ, ਉਹ ਬੁਲਿਸ਼ ਸਾਈਡ ਦੀ ਹੀ ਕੀਤੀ ਸੀ ਤੇ ਜਿਹੜੀ ਆਪਣੀ ਐਂਟਰੀ ਸੀ ਉਹਨੇ ਵਰਕ ਕੀਤਾ ਵੀ। ਐਂਟਰੀ ਲਈ ਆਪਾਂ ਕਿੱਥੇ ਐਂਟਰੀ ਲਈ ਦੋਸਤੋ? ਇਸ ਜਗ੍ਹਾ ਤੇ। ਇਹ ਵਾਲੀ ਜਦੋਂ ਪ੍ਰੋਪਰ ਬੁਲਿਸ਼ ਕੈਂਡਲ ਬਣੀ ਹੈ ਨਾ, ਇੱਥੇ ਆਪਾਂ ਐਂਟਰੀ ਲਈ ਹੈ। ਤੇ ਐਂਟਰੀ ਦਾ ਲੌਜਿਕ, ਕੱਲ ਦੀ ਕਲੋਜ਼ਿੰਗ ਦੇ ਉੱਤੇ ਦੇ ਤੋਂ ਤੋਂ ਥੱਲੇ ਮਾਰਕੀਟ ਨੇ ਕਿਸੇ ਵੀ ਕੈਂਡਲ ਨੇ ਕੱਲ ਦੀ ਕਲੋਜ਼ਿੰਗ ਤੋਂ ਥੱਲੇ ਅੱਜ ਕਲੋਜ਼ਿੰਗ ਕਿਸੇ ਵੀ ਕੈਂਡਲ ਨੇ ਨਹੀਂ ਦਿੱਤੀ, ਰਾਈਟ। ਤੇ ਦੂਜੇ ਪਾਸੇ bank Nifty bank Nifty C P R ਦੀ ਸਪੋਰਟ ਤੇ ਪਹੁੰਚ ਚੁੱਕਾ ਸੀ। ਸੋ ਦੋਨੇ ਹੀ ਇੱਕ ਖਾਸ ਸਪੋਰਟ ਦੇ ਉੱਪਰ ਸੀਗੇ, ਜਿਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਆਪਾਂ ਐਂਟਰੀ ਲਈ, ਰਾਈਟ। ਹੁਣ ਜੇਕਰ ਬੈਂਕ ਨਿਫਟੀ ਇਸ ਹਾਈ ਨੂੰ ਬ੍ਰੇਕ ਕਰੇਗਾ, ਅੱਜ ਦੇ ਹਾਈ ਨੂੰ ਬ੍ਰੇਕ ਕਰੇਗਾ, ਤਾਂ ਨਿਫਟੀ ਵੀ ਮੂਵਮੈਂਟ ਕਰੇਗਾ ਤੇ ਜੇ ਨਾ ਇਹਨੇ ਕੀਤਾ ਤਾਂ ਹੋ ਸਕਦਾ ਨਿਫਟੀ ਵੀ ਥੱਲੇ ਆ ਜਾਏ। ਸੋ ਇਸ ਰਿਸਕ ਨੂੰ ਧਿਆਨ 'ਚ ਰੱਖਦੇ ਹੋਏ ਆਪਾਂ ਆਪਦੇ ਪਹਿਲੇ ਟ੍ਰੇਡ 'ਚੋਂ ਐਗਜ਼ਿਟ ਕਰ ਗਏ ਹਾਂ ਤੇ ਆਪਾਂ ਨੂੰ ਪ੍ਰੋਫਿਟ ਕਿੰਨਾ ਹੋਇਆ, ਆਪਾਂ ਪੁਆਇੰਟਸ ਦੀ ਗੱਲ ਕਰਦੇ ਹਾਂ। ਸੋ ਦੋਸਤੋ, ਜਦੋਂ ਆਪਾਂ ਤੇਈ ਹਜ਼ਾਰ ਅੱਠ ਸੌ ਦੀ ਪੁੱਟ ਸੈੱਲ ਕੀਤੀ ਸੀ ਨਾ ਅੱਜ ਦੀ ਐਕਸਪਾਇਰੀ ਦੀ, ਉਦੋਂ ਉਹਦੀ ਵੈਲਿਊ ਸੀਗੀ ਇੱਕ ਸੌ ਅੱਠ ਰੁਪਏ ਪੰਜਾਹ ਪੈਸੇ, ਮਤਲਬ ਆਲਮੋਸਟ ਟਾਈਮ ਸੀਗਾ ਨੌ ਪੈਂਤੀ ਤੇ ਜਦੋਂ ਗ੍ਰੀਨ ਕੈਂਡਲ ਕਲੋਜ਼ ਕੀਤੀ ਆਪਾਂ ਐਗਜ਼ੈਕਟ ਉਦੋਂ ਐਂਟਰ ਹੋਏ ਆ, ਠੀਕ ਹੈ। ਤੇ ਜਦੋਂ ਆਪਾਂ ਐਗਜ਼ਿਟ ਕੀਤੇ ਆ, ਉਹਦੀ ਵੈਲਿਊ ਸੀ ਛਿਆਸੀ ਪੁਆਇੰਟ ਤਿੰਨ ਅੱਠ। ਤੇਈ ਹਜ਼ਾਰ ਅੱਠ ਸੌ ਦੀ ਪੁੱਟ ਆਪਾਂ ਸੈੱਲ ਕੀਤੀ ਸੀਗੀ। It means ਆਪਾਂ ਨੂੰ ਪ੍ਰੋਫਿਟ ਕਿੰਨਾ ਹੋਇਆ ਜੀ? ਚੌਵੀ ਤੇ ਅੱਠ, ਬੱਤੀ, ਤੇਤੀ, ਆਲਮੋਸਟ ਤੇਤੀ ਪੁਆਇੰਟ ਦਾ ਪ੍ਰੋਫਿਟ ਹੋਇਆ। ਤੇਤੀ ਦਾ ਪੁਆਇੰਟ ਦਾ ਪ੍ਰੋਫਿਟ ਲੈ ਕੇ ਆਪਾਂ ਆਪਣੇ ਅੱਜ ਦੇ ਟ੍ਰੇਡ ਦੇ ਵਿੱਚੋਂ ਬਾਹਰ ਨਿਕਲ ਗਏ। ਸੋ ਇਹ ਸੀ ਆਪਣਾ ਅੱਜ ਦਾ ਪਹਿਲਾ ਤੇ ਆਖਰੀ ਟ੍ਰੇਡ ਤੇ ਹੁਣ ਆਪਾਂ ਕੋਈ ਵੀ ਆਪਸ਼ਨ ਦੇ ਵਿੱਚ ਟ੍ਰੇਡ ਨਹੀਂ ਲਾਂਗੇ। ਕੱਲ੍ਹ ਨੂੰ ਵੇਖਾਂਗੇ ਆਪਾਂ ਕਿ ਆਪਾਂ ਨੂੰ ਐਂਟਰੀ ਕਿੱਥੇ ਮਿਲਦੀ ਹੈ। ਅੱਜ ਦੇ ਟ੍ਰੇਡ ਦੀ ਜਿਹੜੀ ਮੇਨ ਸਿੱਖਿਆ, ਉਹ ਸਿੱਖਿਆ ਕੀ ਹੈ ਜੀ? ਕਿ ਜੇਕਰ ਤੁਸੀਂ TREND ਫੜਨ 'ਚ ਕਾਮਯਾਬ ਹੋ ਜਾਂਦੇ ਹੋ, ਉਹ ਇੰਗਲਿਸ਼ ਦੀ ਕਹਾਵਤ ਹੈ ਨਾ, "Trend is your friend", ਉਹ ਬਿਲਕੁਲ ਸਹੀ ਹੈ। ਜੇਕਰ ਤੁਸੀਂ ਪ੍ਰੈਡਿਕਟ ਕਰ ਪਾਉਂਦੇ ਹੋ ਕਿ TREND ਕੀ ਚੱਲ ਰਿਹਾ ਆਲ ਓਵਰ, ਉਸ ਉਹਦੇ ਸਾਈਡ ਦੇ ਵਿੱਚ ਹੀ ਟ੍ਰੇਡ ਲੈਂਦੇ ਹੋ, ਤਾਂ ਤੁਹਾਡੇ ਵਿਨਿੰਗ ਚਾਂਸਸ ਵੱਧ ਜਾਂਦੇ ਨੇ। ਸੋ ਇਸ ਤਰ੍ਹਾਂ ਆਪਾਂ ਨੂੰ ਵੀ ਕਿਤੇ ਨਾ ਕਿਤੇ ਅੰਦਾਜ਼ਾ ਹੋ ਗਿਆ ਕਿ ਮਾਰਕੀਟ ਬੁਲਿਸ਼ ਹੈ ਤੇ ਆਪਾਂ ਉਸ ਸਾਈਡ ਹੀ ਟ੍ਰੇਡ ਲਿਆ ਤੇ ਆਲ ਓਵਰ ਜਿਹੜਾ ਟ੍ਰੇਡ ਆਪਣਾ ਸਹੀ ਰਿਹਾ, ਆਪਾਂ ਅੱਜ ਪ੍ਰੋਫਿਟ 'ਚ ਬੰਦ ਹੋਏ। ਉਮੀਦ ਹੈ ਦੋਸਤੋ ਵੀਡੀਓ ਪਸੰਦ ਆਈ ਹੋਵੇਗੀ। ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਓ। ਧੰਨਵਾਦ ਜੀ।